Morning guys, good morning.
Good morning.
चाय पियो, चाय पिए।
ਆਜੋ, ਬ੍ਰੇਕਫਾਸਟ ਤੁਹਾਨੂੰ ਕਰਾਈਏ ਗਾਇਸ।
ਨਾਨ ਛੋਲੇ ਖਾਓ, ਬਹੁਤ ਯਮੀ ਯਮੀ।
ਨਹੀਂ।
ਬਹੁਤ ਸਵਾਦ।
ये देखो।
ਬਹੁਤ ਟੇਸਟੀ।
ਮੇਰੇ
ਖਾ ਲਓ, ਖਾ ਲਓ।
Hello guys, good morning. ਆਜੋ, ਨਾਸ਼ਤਾ ਕਰ ਲਓ।
ਨਾਸ਼ਤਾ ਖਾ ਕੇ ਮਜ਼ਾ ਆ ਗਿਆ। ਨਾਨ ਛੋਲੇ ਗੁੜੀਆ ਖਾ ਰਹੀ ਹੈ। ਤੁਸੀਂ ਖਾ ਲਈ ਕਰੋ।
हाँ जी, हाँ जी, अब चाय चल रहा है। अभी थोड़ी देर बाद पूल पार्टी भी चलेगी।
ਪੂਲ ਪਾਰਟੀ ਚਲੇਗੀ।
ਤਿਆਰ ਆ ਆਪਣਾ। ਪੂਲ ਭਰਦਾ ਪਿਆ?
ਪੂਲ 'ਚ ਹਵਾ ਭਰ ਰਹੇ, ਉਹ ਵੀ ਖਾ ਕੇ ਨਾ।
ਪੈਂਚਰ ਹੋਇਆ ਪਿਆ।
ਬਾਊ ਜੀ ਵੱਡੇ ਹੋਏ ਨੇ।
ਉਹ ਧੋਣਾ ਪੈਣਾ, ਰੋਬੀ ਨੇ ਐ ਰਗੜ ਰਗੜ ਕੇ ਧੋਤਾ ਸੀਗਾ, ਉਹ ਦੁਬਾਰਾ ਧੋਣਾ ਪੈਣਾ ਵਾ।
ਉਹ ਦੇਖਿਓ, ਉਹਨੂੰ ਦਿਖਾਇਓ ਪੂਲ ਪਾਰਟੀ, ਦੇਖੋ ਪੂਲ ਕੌਣ ਵੜਿਆ ਹੈ।
ਰਾਤੀ ਦਿਖਾਇਆ ਸੀ, ਹੁਣ ਥੋੜਾ ਭਰ ਲਵੇ ਨਾ।
ਨਹੀਂ, ਨਹੀਂ, ਇਹਨੂੰ ਦਿਖਾਓ ਕੌਣ ਬੈਠਾ, ਦੇਖੋ।
ਡੋਗੀ।
ਹਾਂ, ਦੇਖੋ ਵੀ ਅਗਲਾ ਸਾਡਾ ਡੋਗੀ ਵੀ ਆਨੰਦ ਲੈ ਰਿਹਾ।
ਸਾਡਾ ਇਹ ਨਹਾ ਰਿਹਾ, ਫਿਰ ਅਸੀਂ ਨਹਾ।
ਪਹਿਲਾਂ ਡੋਗੀ ਨੂੰ ਬਿਠਾਇਆ, ਦੇਖ ਲਓ। ਆ ਦੇਖੋ ਗਾਇਸ, ਡੋਗੀ ਕਰ ਰਿਹਾ ਮਜ਼ੇ। ਆਏ, ਮੈਨੂੰ ਡਰ ਲੱਗਾ। ਹਾਏ, ਉਹ ਤਾਂ ਬਾਹਰ ਆ ਗਿਆ। ਉਹ ਤਾਂ ਮਿੰਟ 'ਚ ਬਾਹਰ ਆ ਗਿਆ ਛਾਲ ਮਾਰ ਕੇ।
ਤੂੰ ਲੈ ਲੈ ਜਾ, ਤੈਨੂੰ ਘੱਟ ਗਈ ਹੈ। ਹਾਏ ਗਰਮੀ।
ਗਰਮੀ, ਗਰਮੀ ਤਾਂ ਬਹੁਤ ਹੋਈ ਪਈ ਹੈ। ਅੱਜ ਨਹੀਂ ਮੌਸਮ ਠੰਡਾ ਹੈਗਾ।
ਬਾਹਰ ਦੇਖੋ ਯਾਰ, ਮੈਂ ਜਾ ਕੇ ਆਇਆ।
ਅੱਛਾ।
ਐਡੀ ਗਰਮ ਹਵਾ ਪੈਂਦੀ ਹੈ।
ਫੇਰ ਹੀਟ ਵੇਵ ਚੱਲ ਪਈ। ਦੋ ਤਿੰਨ ਦਿਨ ਤਾਂ ਰਾਹਤ ਰਹੀ ਹੈ। ਗੁੜੀਆ, ਕਿੱਦਾਂ ਟੇਸਟ?
ਇਹਦੇ ਫੇਵਰੇਟ ਹੈ ਇਹਦੇ ਨਾਨ ਛੋਲੇ।
ਹੈ ਗੁੜੀਆ?
ਫੇਵਰੇਟ ਆ, ਘਰੇ ਸਪੈਸ਼ਲ ਕਹੇਗੀ, ਮੈਨੂੰ ਨਾਨ ਛੋਲੇ ਮੰਗਾ ਦਿਓ।
ਉਹ ਦੇਖੋ।
ਇੰਨੇ ਦਿਨ ਹੋ ਗਏ ਆਈ ਹੈ, ਮੈਨੂੰ ਤਾਂ ਕਿਹਾ ਨਹੀਂਗਾ।
ਘਰੇ ਕਹਿੰਦੀ ਏ।
ਅੱਛਾ।
ਰੋਟੀ ਨਹੀਂ ਜਦੋਂ ਖਾਣੀ ਹੁੰਦੀ ਨਾ।
ਮੈਨੂੰ ਨਹੀਂ ਇਹ ਚੀਜ਼ ਪਸੰਦ।
Hello guys.
Hello.
Hello, ਕਿੱਦਾਂ?
ਵਧੀਆ ਵਧੀਆ। ਆ ਜਾਓ ਗਾਇਸ, ਨਾਸ਼ਤਾ ਕਰ।
ਦੋ ਲਿੱਤੇ ਤੇ ਜੀਜੂ ਨੇ, ਬਾਕੀ ਸਾਰੇ ਖਾ ਗਈ।
ਅੱਛਾ।
40 ਮੋਮੋਸ ਤੂੰ ਕੱਲੀ ਨੇ ਖਾਧੇ ਆ।
ਨਹੀਂ ਨਹੀਂ, ਮੋਮੋਸ ਤਾਂ ਇਹਦੇ ਫੇਵਰੇਟ ਨੇ, ਜਿੰਨੇ ਮਰਜ਼ੀ ਦੇ ਦਿਓ।
ਤੇ ਨਾਲ ਉਹ ਵੀ ਮੰਗਾਈ ਨਾ ਆਪਾਂ, ਕੀ ਕਹਿੰਦੇ ਆ?
ਕਿ ਜੀਜੂ ਮੰਗਾ ਕੇ ਵੀ ਇੱਕ ਦਿਨ ਨਹੀਂ ਦਿੱਤੇ।
KFC ਵੀ ਖਾ ਗਈ ਨਾਲ ਹੀ, ਐਡੀ ਉਹ ਆ ਢਿੱਡ ਦਾ।
ਦੇਖ ਲਓ।
ਕੁੰਭਕਰਨ ਆਏ।
KFC ਵੀ ਖਾਧਾ।
ਕੁੰਭਕਰਨ ਕਹਿੰਦੀ ਕਹਿੰਦਾ।
ਕੁੰਭਕਰਨੀ।
सर, कैसे हो? इधर आपके फॉलोअर देख रहे हैं आपको।
ये देखो।
ਆਯੂਸ਼, ਇੱਕ ਟੱਕਰਾਂ ਹੋ ਗਈਆਂ, ਵਲੌਗਰਾਂ ਦੀਆਂ ਟੱਕਰਾਂ ਹੋ ਗਈਆਂ ਇੱਕ ਦੂਜੇ ਨਾਲ।
हाँ जी, बोलो, क्या कर रहे हो गाइस?
ਰਾਤੀ ਸਾਨੂੰ ਗਾਇਸ ਨਜ਼ਰ ਲੱਗ ਗਈ ਸੀ। ਹੁਣ ਤਾਂ ਲਾਈਫ ਹੀ ਇਹ ਬਣ ਗਈ ਹੈ ਨਾ, ਵਲੌਗ ਨਾ।
कोल्ड ड्रिंक पीनी है आपने? ये लो, पकड़ो।
ਹਾਂ ਰੋਬਿਨ।
ਹਾਂਜੀ।
ਕਿੱਦਾਂ ਟੇਸਟ?
ਬੜਾ ਵਧੀਆ।
हाँ जी गाइस, आयुष, क्या कर रहे हो?
ਭੁੱਖ ਬਹੁਤ ਲੱਗੀ ਹੋਈ ਹੈ।
कैसे हो, बताओ।
बताओ आयुष।
ਦੇਖੋ ਜੀ, ਵਲੌਗ ਇੱਧਰ ਵੀ ਬਣਦੇ।
क्या कर रहा है आयुष?
ਅਨਮੋਲ ਆਇਆ। ਗਾਇਸ, ਤੁਹਾਨੂੰ ਬਾਹਰਲਾ ਵਿਊ। ਹੁਣ ਫੇਰ ਸਟਾਰਟਿੰਗ ਹੋ ਗਈ ਹਵਾ ਭਰਨ ਦੀ ਪੂਲ ਵਿੱਚ। ਲੱਗੇ ਹੋਏ ਨੇ ਹਵਾ ਭਰਨ।
ਇਹਨੂੰ ਨੀਚੇ ਰੱਖ ਲਾ।
ਭਰੀ ਗਈ ਹਵਾ?
ਬਾਹਰ ਨਿਕਲ ਜਾਣੇ ਆ।
ਭਰੀ ਗਈ ਹਵਾ?
ਭਰ ਰਹੇ ਆਂ। ਸਾਡੀ ਹਵਾ ਨਿਕਲ ਗਈ ਇਹਦੇ ਭਰਦੇ ਭਰਦੇ।
ਜੇ ਹੁਣ ਨਹਾਣਾ ਵਾ ਤੇ ਫਿਰ ਕੁਛ ਤਾਂ ਕਰਨਾ ਹੀ ਪੈਣਾ ਏ।
ਓ ਯਾਰ, ਪੰਪ ਨਾ ਦੂਜਾ।
ਹਾਂ।
ਉਹ ਗੱਡੀ ਚਲਾ ਗਿਆ ਇਲੈਕਟ੍ਰੋਨਿਕ। ਹੁਣ ਸਾਨੂੰ ਹੱਥ ਵਾਲੇ ਪੰਪ ਨਾਲ ਭਰਨੀ ਪੈ ਰਹੀ ਆ, ਉਹ ਟੂਟੀ ਲਹਿ ਗਈ ਆ ਯਾਰ ਉਹ ਨਾ।
ਉਹ ਨੰਨੂ ਦੇਖੋ ਬਸ, ਉਹਨੂੰ ਹੁਣ ਕੋਈ ਬਾਹਰ ਨਹੀਂ, ਇਹਨੂੰ ਹੁਣ ਬਾਹਰ ਨਹੀਂ ਕੋਈ ਕੱਢ ਸਕਦਾ। ਭਰੀ ਤਾਂ ਗਈ ਵੈਸੇ ਹੁਣ ਫੁੱਲ। ਹਾਂ, ਹਾਲੇ ਢਿੱਲਾ। ਲਗਾਓ, ਲਗਾਓ ਜ਼ੋਰ। ਹੁਣ ਇਹ ਪਾਣੀ 'ਚ ਐਂਟਰੀ ਹੋਣੀ ਹੈ ਇਹਨਾਂ ਦੀ। ਛਲਾਂਗਾਂ ਵੱਜਣਗੀਆਂ।
ਪਾਣੀ ਚਲਾ ਲਾ ਪਹਿਲਾਂ, ਪਾਣੀ ਚਲਾ ਥੋੜ੍ਹਾ ਜਿਹਾ, ਫੇਰ ਕਰਨਾ ਪਿਆ।
ਸਾਰੀ ਡਸਟਿੰਗ ਹੋ ਗਈ, ਅਨੀਤਾ ਦੀ ਕੰਮ ਵਾਲੀ ਵੀ ਆ ਗਈ, ਬਰਤਨ ਸਾਫ਼ ਹੋ ਰਹੇ ਹੈ। ਇੱਧਰ ਸਾਰਾ ਕੁਝ ਸਾਂਭ ਸੰਭਈਆ ਹੋ ਗਿਆ, ਸਾਰਾ ਕਲੀਨ ਹੋ ਗਿਆ ਸਾਰਾ। ਦੇਖੋ ਜੀ, ਇਹ ਡਰਾਇੰਗ ਰੂਮ, ਇਹ ਵੀ ਸਾਰਾ ਕਲੀਨ ਹੋ ਗਿਆ। ਬਸ ਹੁਣ ਇਹ ਕੰਮ ਵਾਲੀ ਨੇ ਸਾਰੀ ਸਫਾਈ ਕਰ ਦੇਣੀ। ਚਲੋ, ਕਿਵੇਂ ਦਾ ਲੱਗਿਆ ਤੁਹਾਨੂੰ ਅਨੀਤਾ ਦਾ ਘਰ, ਕਮੈਂਟ ਕਰਕੇ ਦੱਸਣਾ। ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਦੇਖ ਲਓ। ਅਨੀਤਾ ਦਾ ਇਹ ਦੂਸਰਾ ਰੂਮ ਹੈ। ਕਮੈਂਟ ਵਿੱਚ ਜ਼ਰੂਰ ਦੱਸਣਾ। ਇਹ ਮੰਦਿਰ ਹੈ, ਦੇਖੋ ਕਿੰਨਾ ਸੋਹਣਾ ਮੰਦਿਰ ਹੈ।
ਜੈ ਹੋ। ਇੱਧਰ ਵਾਸ਼ਿੰਗ ਮਸ਼ੀਨ ਲਗਾਈ ਹੋਈ, ਕੱਪੜੇ ਵਗੈਰਾ ਸਾਰੇ ਇੱਧਰ ਸੁੱਕਦੇ ਨੇ। ਦੇਖੋ ਜੀ ਦੇਖੋ, ਬਹੁਤ ਵਧੀਆ ਬਣਾਇਆ ਹੋਇਆ ਹੈ। ਇੱਧਰ ਵਾਸ਼ਰੂਮ ਹੈ, ਦੇਖੋ ਵਾਸ਼ਰੂਮ ਹਜੇ ਸਫਾਈ ਕਰਨੀ ਹੈ, ਹਲੇ ਤਾਂ ਸਾਰੀ ਡਸਟਿੰਗ ਵਗੈਰਾ ਕੀਤੀ, ਸਾਰਾ ਸਾਂਭ ਸਫਾਈਆਂ ਸਾਰਾ ਕੀਤਾ। 5 ਕੁ ਮਿੰਟ ਬਣਵਾ ਲਓ।
ਇੱਧਰ ਆ ਜਾਓ ਤੁਸੀਂ। ਨਹੀਂ, ਉੱਧਰ ਹੋ ਜਾਓ। ਭਲਾ ਤੂੰ ਇੱਧਰ ਆ ਜਾ।
ਪਾਣੀ ਭਰ ਗਿਆ ਨਾ ਹੁਣ।
ਉਹ ਡੋਗੀ ਦੇਖਿਓ ਵਿਚਾਰਾ ਕਾਹਲਾ ਪਿਆ ਪਿਆ ਉੱਥੇ। ਠੰਡ ਲੱਗਣ ਲੱਗ ਗਈ।
ਮੈਂ ਪਾਣੀ ਲਪੇਟਾਂ ਨਾਲ ਹੀ ਕਹਿੰਦੀ, ਮੈਂ ਬਸ, ਮੈਂ ਬਸ।
ਠੰਡ ਲੱਗਦੀ ਆ ਉਹਨੂੰ। ਹਾਂ, ਹਾਂ। ਗਰਮੀ ਨਿਕਲਦੀ ਹੈ।
ਕੱਲਾ ਮੇਰੇ ਤੇ ਪਵੇ ਨਾ, ਜਿਹੜਾ ਮੈਂ ਪਾਇਆ। ਆਜ party, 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 party.
ਪੰਜਾ ਲਾ, ਪੰਜਾ।
चलेंगे हम जब मिल बैठेंगे तीन यार, आप, मैं और बीयर।
ਇੱਕ ਬੀਅਰ ਤਾਂ ਸਾਰੀ ਫੁੱਲ ਗਈ ਤੁਹਾਡੀ ਫਰਿੱਜ ਵਿੱਚ। ਇੱਕ ਪਾਸੇ ਸੀਤਾ ਵਿਚਾਰੀ ਕੰਮ ਲੱਗੀ ਏ, ਉਹਨੂੰ ਖਲਾਰਾ ਹੀ ਨਹੀਂ ਖਤਮ ਕਰਨ ਦਿੰਦੇ ਪਏ। ਦੇਖੋ ਵਿਚਾਰੀ ਕਿੰਨੀ ਮਿਹਨਤ ਕਰਦੀ ਪਈ ਏ, ਉਧਰੋਂ ਇਹ ਖਲਾਰਾ ਪਾਈ ਜਾਂਦੇ ਪਏ ਨੇ। ਵਿਚਾਰੀ ਸੀਤਾ ਵਿਚਾਰੀ ਲੱਗੀ ਹੋਈ ਕੰਮ ਕਰਨ, ਸੀਤਾ ਨੂੰ ਵਿਹਲੀ ਨਹੀਂ ਹੋਣ ਦਿੰਦੇ ਪਏ। ਸੀਤਾ, ਕੰਮ ਵਧਾ ਰਹੇ ਆ ਨਾ ਤੇਰਾ।
और क्या भैया जी, क्या कर रहे हैं भैया जी?
ਵਿਚਾਰੀ ਸੀਤਾ ਕੀ ਕਰੇ ਵਿਚਾਰੀ?
सीता क्या करे?
ਇਹ ਨਿਕਲਦੇ ਹੀ ਨਹੀਂ ਪਏ ਸਵੀਮਿੰਗ ਪੂਲ ਚੋਂ।
ਅਸੀਂ ਨਹੀਂ ਆਣਾ ਬਾਹਰ।
ਨਿਕਲੋ, ਚਲੋ।
हड़ताल है।
नहीं आएगा, छुट्टी है।
ਜਾਣਾ ਵੀ ਹੈ।
आज मोदी की छुट्टी है।
आज हमारी भी छुट्टी है।
ਸੰਡੇ ਦਾ ਤੁਹਾਡਾ ਇੰਜੋਏ ਹੋਇਆ। ਉਹ ਨਿਕਲ ਗਿਆ ਪਾਣੀ। ਉਹ ਪਿੱਛੋਂ ਵੀ ਜਾ ਰਿਹਾ, ਨਿਕਲ ਰਿਹਾ।
सीता जी।
ਉਹ ਖੁੱਲ ਗਿਆ, ਖੁੱਲ ਗਿਆ, ਨਿਕਲ ਗਈ ਹਵਾ।
ਚਲੋ ਬਈ, ਉਹਨੂੰ ਕੰਮ ਕਰਨ ਦਿਓ, ਬਸ ਬਹੁਤ ਹੋ ਗਿਆ ਵਾ। ਉਹਨੇ ਵੀ ਤਾਂ ਵਿਹਲੀ ਹੋਣਾ ਏ। ਤੁਸੀਂ ਤਾਂ ਆਪਣਾ ਨਿਕਲਦੇ ਈ ਨਹੀਂ ਪਏ ਹੈਗੇ ਪੂਲ ਚੋਂ। ਉਹ ਵਿਚਾਰੀ ਲੱਗੀ ਹੋਈ ਕੰਮ ਕਰਨ। ਫੇਰ ਉਹਨੇ ਦੁਬਾਰਾ ਨਹੀਂ ਕਰਨਾ, ਤੁਹਾਨੂੰ ਈ ਪੋਚੇ ਲਾਣੇ ਪੈਣੇ ਨੇ।
हमारा पूल,
ਪੋਚੇ ਲਾਣੇ ਤੁਸੀਂ।
हमारा पूल बंद हो रहा है। हमारा पूल कहाँ जा रहा है?
ਪੂਲ ਗਿਆ। ਬੈੱਡ ਬਣ ਗਿਆ।
हमारा पूल कहाँ जा रहा है? हमारा पूल बंद हो रहा है। हमारा पूल।
ਇਹ ਤਾਂ ਸਾਰਾ ਪਾਣੀ ਪਾਣੀ ਹੋ ਗਿਆ। ਓਏ ਹੋਏ।
ये क्या हो गया?
ਓਹੋ, ਸਾਰਾ ਸਾਰਾ ਤਲਾਬ ਬਣਾ ਛੱਡਿਆ।
ਅਸੀਂ ਹੁਣ ਲੁਧਿਆਣੇ ਵੱਲ ਨੂੰ ਰਵਾਨਾ ਹੋ ਗਏ, ਘਰ ਵੱਲ ਨੂੰ, ਆਪਣੇ ਬੱਚਿਆਂ ਨੂੰ ਨਾਲ ਲੈ ਕੇ। ਦੇਖੋ, ਬੱਚੇ ਪਿੱਛੇ ਬੈਠੇ ਸਾਡੇ। ਹੈਲੋ। ਹੈਲੋ ਕਰੋ ਵੀ ਬੱਚਿਓ। ਇਹ ਚੱਲੇ ਆਂ ਅਸੀਂ ਆਪਣੇ ਘਰ।
ਅਸੀਂ ਆਪਣੇ ਘਰ ਜਾ ਰਹੇ ਹਾਂ, ਬੁਆ ਘਰੇ ਰਹਿ ਕੇ।
ਹਾਂ, ਬੁਆ ਘਰੇ 4-5 ਦਿਨ ਲਾ ਕੇ ਤੇ ਹੁਣ ਅਸੀਂ ਲੈ ਕੇ ਚੱਲੇ ਬੱਚਿਆਂ ਨੂੰ ਘਰ।
ਸੜਕਾਂ ਬਿਲਕੁਲ ਖਾਲੀ ਨੇ, ਹਨਾ? ਟ੍ਰੈਫਿਕ ਬਿਲਕੁਲ ਨਹੀਂ ਹੈ।
ਸੰਡੇ ਕਰਕੇ ਬਿਲਕੁਲ ਟ੍ਰੈਫਿਕ ਨਹੀਂ ਹੈ।
ਗੁਰਾਇਆ ਆ ਗਿਆ, ਗੁਰਾਇਆ।
ਗੁਰਾਇਆ ਪਹੁੰਚ ਗਏ ਜੀ, ਟੋਲ ਟੈਕਸ ਆਉਣ ਵਾਲਾ ਹੈ। ਟੋਲ ਟੈਕਸ ਨਾ ਬੰਦ ਕੀਤਾ ਹੋਇਆ ਜੀ ਲਾਡੋਵਾਲ ਵਾਲਾ, ਸੁਣ ਲਓ ਸਾਰੇ ਜਣੇ। ਲਾਡੋਵਾਲ ਟੋਲ ਟੈਕਸ ਬਿਲਕੁਲ ਬੰਦ ਹੈ ਜੀ, ਕੋਈ ਟੈਕਸ ਨਹੀਂ ਕੱਟ ਰਹੇ, ਕਿਉਂਕਿ ਉੱਥੇ ਬੈਠੇ ਨੇ ਕਿਸਾਨ, ਦੁਬਾਰਾ ਧਰਨਾ ਦਿੱਤਾ ਹੈ ਉਹਨਾਂ ਨੇ, ਕਿਉਂਕਿ ਰੇਟ ਵਧਾ ਤਾ ਸੀ ਬਹੁਤ ਜ਼ਿਆਦਾ ਦੁਬਾਰਾ ਤੋਂ ਉਹਨਾਂ ਨੇ, ਟੋਲ ਟੈਕਸ ਵਾਲਿਆਂ ਨੇ। ਇਸ ਕਰਕੇ ਟੋਲ ਟੈਕਸ ਬਿਲਕੁਲ ਬੰਦ ਕੀਤਾ ਹੋਇਆ ਜੀ। ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦਾ ਹੁਣੇ।
ਨਹੀਂ ਓ ਮੰਮੀ।
ਉਹ ਦੇਖੋ,
ਜੈ ਭੋਲੇ ਸ਼ੰਕਰ ਕੀ, ਜੈ ਭੋਲੇ ਬਾਬਾ।
ਮੈਨੂੰ ਦੇਖੋ, ਜੈ। ਜੈ ਕਰੋ। ਕਹਿੰਦੀ ਜੈ ਕਰੋ, ਚਲੋ।
ਜੈ ਭੋਲੇ ਬਾਬਾ ਕੀ।
ਵੰਦੇ ਮਾਤਰਮ, ਹੈ ਨਾ? ਉਹ ਉਧਰਲੀ ਸਾਈਡ ਜਾ ਰਹੀ ਹੈ।
ਇਹ ਇੰਨੀ ਕੀ ਹੈ?
ਉਹ ਦੇਖੋ, ਜ਼ੂਮ ਸ਼ਕਤੀ ਘੱਟ ਆ, ਨਹੀਂ ਤਾਂ ਤੁਹਾਨੂੰ ਦਿਖਾਣੀ ਸੀ।
ਦੇਖੋ ਜੀ, ਪਰਲੀ ਸਾਈਡ ਟ੍ਰੇਨ ਦੀ ਪਟੜੀਆਂ ਨੇ, ਸਤਲੁਜ ਦਰਿਆ ਜੀ, ਸਤਲੁਜ ਦਰਿਆ ਇਹ।
ਵੰਦੇ ਮਾਤਰਮ ਟ੍ਰੇਨ ਜਾ ਰਹੀ।
ਸਤਲੁਜ ਦਰਿਆ ਤੇ ਪਹੁੰਚ ਗਏ ਅਸੀਂ, ਸਤਲੁਜ ਦਰਿਆ ਕਰ ਰਹੇ ਹਾਂ ਕ੍ਰੋਸ।
ਸਮਾਈਲ।
ਦੇਖੋ, ਤੁਹਾਨੂੰ ਦਿਖਾਣਾ ਜੀ, ਟੋਲ ਟੈਕਸ ਬਿਲਕੁਲ ਬੰਦ ਨੇ।
ਸਮਾਈਲ। ਸਮਾਈਲ।
ਦੇਖੋ ਜੀ, ਅਸੀਂ ਟੋਲ ਟੈਕਸ ਤੋਂ ਲੰਘਾਂਗੇ ਬਿਲਕੁਲ ਫ੍ਰੀ। ਸਭ ਤੋਂ ਮਹਿੰਗਾ ਟੋਲ ਟੈਕਸ ਸੀ ਲਾਡੋਵਾਲ ਦਾ, ਇਹਨਾਂ ਨੇ ਬੰਦ ਕੀਤਾ ਹੈ ਰੇਟ ਘਟਾਉਣ ਦੇ ਚੱਕਰਾਂ 'ਚ। ਕਹਿੰਦੇ ਰੇਟ ਘਟਾਓ ਜੀ, ਘਟਾਣੇ ਵੀ ਚਾਹੀਦੇ ਨੇ ਰੇਟ, ਬਹੁਤ ਜ਼ਿਆਦਾ ਨੇ ਰੇਟ।
ਦੇਖੋ ਜੀ ਅੱਗੇ।
ਨੰਨੂ, ਨਾ ਕਰ।
ਫੜੀ ਨੰਨੇ
ਇਹਨੂੰ ਪਕੜ ਲਓ 2 ਮਿੰਟ।
ਦੇਖੋ ਜੀ।
ਗੱਡੀਆਂ ਐ ਲੰਘ ਰਹੀਆਂ ਦਬੋ ਦਬ। ਕਿਤੇ ਫੇਰ ਨਾ ਲਗਾ ਲੈਣ ਤੂੰ।
ਦੇਖੋ ਜੀ, ਬਿਲਕੁਲ ਕ੍ਰੋਸ ਹੈ ਨਿਸ਼ਾਨ, ਬੰਦ ਕੀਤਾ ਜੀ ਲਾਡੋਵਾਲ ਟੋਲ ਪਲਾਜ਼ਾ, ਟੋਲ ਟੈਕਸ। ਦੇਖੋ ਜੀ, ਆਹ ਕਿਸਾਨ ਖੜੇ, ਦੇਖੋ ਜੀ।
ਅੱਛਾ, ਅੱਛਾ, ਕਿਸਾਨ। ਉਹ ਕਹਿੰਦੇ ਲੰਘ ਜਾਓ, ਲੰਘ ਜਾਓ। ਹਨਾ?
ਹਾਂ।
ਜੈ ਕਰਨਾ ਪਿੱਛੇ, ਅੱਗੇ ਆਊਗਾ ਜੈ।
ਦੇਖੋ ਜੀ।
ਅੱਗੇ ਆਊਗਾ।
ਦੇਖੋ ਜੀ, ਕੋਈ ਪਰਚੀ ਲੱਗੀ ਨਹੀਂ ਸਾਡੀ, ਕੋਈ ਟੈਕਸ ਨਹੀਂ ਕੱਟਿਆ ਗਿਆ, ਅਸੀਂ ਬਿਲਕੁਲ ਇਸ ਤਰ੍ਹਾਂ ਹੀ ਲੰਘ ਕੇ ਆਏ।
ਹਮੇਸ਼ਾ ਲਈ ਏਦਾਂ ਹੀ ਰਵੇ ਨਾ, ਫੇਰ ਹੈ।
ਇਹਨਾਂ ਨੂੰ ਰੇਟ ਘਟਾਉਣੇ
ਟੋਲ ਟੈਕਸ ਬੰਦ ਹੋਣੇ ਚਾਹੀਦੇ ਆ।
ਬੰਦ ਨਹੀਂ, ਰੇਟ ਘਟਾਣੇ ਜਾਂ ਘਟਾ
ਘਟਾ ਦੇਣ।
350 ਰੁਪਇਆ ਹੋ ਗਿਆ ਸੀ।
ਜੈ, ਅੱਗੇ ਆਊਗਾ।
ਦੋਨਾਂ ਸਾਈਡ ਦਾ 350 ਜ਼ਿਆਦਾ ਸੀ। ਚਲੋ ਗਾਇਸ, ਹੁਣ ਅਸੀਂ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। Bye bye.
ਇਸ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। Bye bye guys.